ਮਾਨਯੋਗ ਪੁਲਿਸ ਕਮਿਸ਼ਨਰ ਰਮਸਸ ਦਾਗਰਪੁਰ ਸਿੰਘ ਪੁਲਿਸ ਸਾਹਿਬ ਉਹਨਾਂ ਦੇ ਦੇਸ਼ਾ ਨਿਰਦੇਸ਼ੇ ਏਸੀਪੀ ਈਸਟ ਸ਼੍ਰੀ ਸ਼ੀਤਲ ਜੀ ਐਸ ਐਚ ਓ ਬੇਰਕਾ ਸ਼੍ਰੀ ਸੁਮੇਤ ਜੀ ਇਹਨਾਂ ਨੇ 14 ਤਰੀਕ ਨੂੰ ਐਫ ਆਈ ਆਰ ਰਜਿਸਟਰ ਕੀਤੀ ਸੀ ਐਫ ਆਈ ਆਰ ਨੰਬਰ 40 1452025 ਅੰਡਰ ਸੈਕਸ਼ਨ 27ਏ 1825 29685 ਐਨ ਡੀ ਪੀ ਐਸ ਐਕਟ ਇਦੇ ਚ ਇਹਨਾਂ ਨੇ ਪਹਿਲਾਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ ਬਰਿੰਦਰਪਾਲ ਸਿੰਘ ਤੇ ਗੁਰਮukh ਸਿੰਘ ਇਹਨਾਂ ਦੀ ਉਮਰ ਕਰੀਬ 32 ਸਾਲ ਤੇ 21 ਸਾਲ ਸੀਗੀ ਤੇ ਇਹਨਾਂ ਤੋਂ ਰਿਕਵਰ ਕੀਤੀ ਸੀ 500 ਗ੍ਰਾਮ ਹੀਰੋਇਨ ਰਿਕਵਰ ਕੀਤੀ ਸੀ ਤੇ 15 ਲੱਖ 1900 ਰੁਪਏ ਡਰਗ ਮਨੀ ਤੇ ਇੱਕ ਡਰੋਨ ਤੇ ਇੱਕ ਮੋਟਰਸਾਈਕਲ ਸਪਲੈਂਟਰ ਰਿਕਵਰ ਕੀਤਾ ਸੀ ਜਿਹੜਾ ਕਿ ਵਿਦਾਊਟ ਨੰਬਰ ਸੀਗਾ ਉਦੇ ਹੀ ਲੜੀ ਦੇ ਵਿੱਚ ਇਹਨਾਂ ਨੇ ਰੀਸੈਂਟਲੀ ਇੱਕ ਬੰਦੇ ਨੂੰ ਅਰੈਸਟ ਕੀਤਾ ਹੈ ਤਿਲਜਿੰਦਰ ਸਿੰਘ ਲਾਇਸ ਹਨੀ ਉਦੇ ਤੇ ਆਲਰੇਡੀ ਦੋ ਐਫ ਆਈ ਆਰ ਸਗੀ ਇੱਕ ਪੀ ਐਸ ਕਰਿੰਡਾ ਦੀ ਹੈਗੀ ਦੋਨੋਂ ਪੀ ਐਸ ਕਰਿੰਡਾ ਦੀ ਹੈ ਇੱਕ ਤਾਂ 326 323 325 ਹੈਗੀ ਹੈ ਜੀ ਦੂਸਰੀ ਹੈਗੀ ਹੈ ਐਫ ਆਈ ਆਰ ਜਿਹੜੀ 119 ਹੈ ਡੇਟਡ 2023 ਦੇ 7ਵੇਂ ਮਹੀਨੇ ਦੀ ਉਹਦੀ ਉਹ ਅੰਡਰ ਸੈਕਸ਼ਨ 307 323 336 ਹੈਗੀ ਹੈ ਇਹਨਾਂ ਨੇ ਇਸ ਬੰਦੇ ਤੋਂ ਦੋ ਪਿਸਟਲ ਰਿਕਵਰ ਕੀਤੇ ਹੈ ਜਿਹੜੇ ਕਿ ਇਲੀਗਲ ਪਿਸਟਲ ਨੇ ਨਾਨ ਲਾਇਸੈਂਸਡ ਪਿਸਕਲ ਹੈਗੇ ਤੇ ਇਹਦੀ ਲੜੀ ਦੇ ਵਿੱਚ ਇਹਨਾਂ ਨੇ ਇੱਕ ਬੰਦਾ ਨਾਮਿਨੇਟ ਕੀਤਾ ਜਸਵਿੰਦਰਪਾਲ ਸਿੰਘ ਜਿਹੜਾ ਕਿ ਇਹਨਾਂ ਨੇ ਪਹਿਲਾਂ ਬੰਦਾ ਜਿਹੜਾ ਫੜਿਆ ਸੀਗਾ ਵਰਿੰਦਰਪਾਲ ਸਿੰਘ ਉਹਦਾ ਭਰਾ ਹੈ ਤੇ ਅਸੀਂ ਟੀਮਸ ਬੁਲਾਈਆਂ ਲਾਈਆਂ ਉਹਨੂੰ ਪੜਨ ਲਈ ਤੇ ਜਿਵੇਂ ਹੀ ਕੁਝ ਜਿਵੇਂ ਫੜਿਆ ਜਾਏਗਾ ਉਵੇਂ ਅਸੀਂ ਤੜ੍ਹ ਤੱਕ ਅ ਇਸ ਦਾ ਦੇਖਿਆ ਜਾਵੇਗਾ